ਤੈਨੂੰ ਮੈਂ ਕਿਹਾ ਨਾ ਕਰ, ਨਾ ਕਰ ਪਲੀਜ਼। ਥੋੜਾ ਦੇ ਮਾਈਕ, ਮਾਈਕ ਦੇ ਉਹਨੂੰ। ਆਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਜੋ ਪ੍ਰੋਗਰਾਮ ਉਲੀਕਿਆ ਸੀ, ਜੋ ਪਾਠ ਕਰਨ ਦਾ, ਜੋ ਅਰਦਾਸ ਕਰਨ ਦਾ ਜੋ ਪ੍ਰੋਗਰਾਮ ਉਲੀਕਿਆ ਗਿਆ ਸੀ, ਉਹਦੇ ਵਿੱਚ ਗੁਰੂ ਸਾਹਿਬਾਨ ਨੇ ਸਾਡੇ ਤੇ ਮਿਹਰ ਭਰਿਆ ਹੱਥ ਰੱਖਿਆ। ਔਰ ਅਰਦਾਸ ਦੇ ਵਿੱਚ ਵੀ ਅਸੀਂ, ਸਾਡੇ ਤੋਂ ਪਹਿਲਾਂ ਬੁਲਾਰੇ ਨੇ ਵੀ ਦੱਸਿਆ ਵੀ ਅਰਦਾਸ ਵੀ ਅਸੀਂ ਇਹਨਾਂ ਵਾਸਤੇ ਹੀ ਕਰਨ ਆਏ ਆ ਕਿ ਇਹਨਾਂ ਨੂੰ ਵਾਹਿਗੁਰੂ ਪਰਮਾਤਮਾ ਸੁਮੱਤ ਬਖਸ਼ੇ ਔਰ ਜਿੱਦਾਂ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਨਤਾ ਹੈ ਜਾਂ ਮਰਿਆਦਾ ਹੈ, ਉਹਦੇ ਵਿੱਚ ਆਪ ਨਾਲ ਖੜੇ ਹੋ ਕੇ ਉਸ ਮਰਿਆਦਾ ਨੂੰ ਬਹਾਲ ਕਰਨ। ਔਰ ਜਿੱਦਾਂ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਹੈਗੀ ਹੈ, ਉਹਦੇ ਵਿੱਚ ਇਹ ਗੱਲ ਬਹੁਤ, ਮੈਂ ਸਾਰੇ ਮੀਡੀਆ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਇਹ ਗੱਲ ਬਹੁਤ ਚੰਗੀ ਹੈ ਕਿ ਕੁਲਵੰਤ ਸਿੰਘ ਮੰਨਣ ਉਹਨਾਂ ਨੇ ਉਸ ਮਤੇ ਦੇ ਉੱਤੇ ਆਪਣੇ ਸਾਈਨ ਨਹੀਂ ਕੀਤੇ। ਜੇ ਨਹੀਂ ਕੀਤੇ ਤਾਂ ਅਸੀਂ ਉਹਨਾਂ ਨੂੰ ਆਪਣੇ ਵੱਲੋਂ ਬੇਨਤੀ ਔਰ ਅਪੀਲ ਕਰਦੇ ਹਾਂ ਕਿ ਉਹ ਉਸ ਮਤੇ ਦੇ ਉੱਤੇ ਸਾਈਨ ਨਾ ਕਰਨ, ਕਿਉਂਕਿ ਸਿੱਖ ਪੰਥ ਦੇ ਨਾਲ ਇਹ ਵੀ ਬਤੌਰ ਸਿੱਖ ਹੈ, ਇਹ ਵੀ ਸਿੱਖ ਪੰਥ ਦੇ ਨਾਲ ਖੜਾ ਹੋਵੇ। ਇੰਨਾ ਕਹਿੰਦਾ ਫਤਿਹ ਬੁਲਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦਾ ਕਹਿਣਾ ਕਿ ਮੈਨੂੰ ਬਿਨਾਂ ਭਰੋਸੇ ਲਿੱਤੇ ਅੰਤਰਿਮ ਕਮੇਟੀ ਨੇ ਫੈਸਲਾ
ਇਹ ਬਿਲਕੁਲ ਸਹੀ ਗੱਲ ਹੈ। ਕੁਲਵੰਤ ਸਿੰਘ ਮੰਨਣ ਨੇ ਜੇ ਇਹ ਗੱਲ ਕਹੀ ਹੈ ਤੇ ਹਕੀਕਤ ਹੈ ਕਿ ਉਹਨਾਂ ਦੀ ਕੰਸੈਂਟ ਤੋਂ ਬਗੈਰ ਇਹ ਜਿਹੜਾ ਉਹ ਲਿਆ ਗਿਆ ਹੈ। ਔਰ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਉਹਨਾਂ ਦੀ ਕੰਸੈਂਟ ਤੋਂ ਬਗੈਰ ਲਿਆ ਗਿਆ ਤੇ ਉਹ ਇਹਦੇ ਵਿੱਚ ਭਾਗੀਦਾਰ ਨਾ ਬਣਨ, ਨਾ ਹੀ ਉਹ ਸਾਈਨ ਕਰਨ।
ਉਹ ਦੁਬਾਰਾ ਤੋਂ ਬੁਲਾ ਕੇ ਉਹਨਾਂ ਕੋਲ ਪੂਰਾ ਉਹ ਹੈ, ਹੱਕ ਹੈ ਕਿ ਦੁਬਾਰਾ ਤੋਂ ਕਮੇਟੀ ਬੁਲਾ ਕੇ
ਦੁਬਾਰਾ ਕਮੇਟੀ ਦੀ ਮੀਟਿੰਗ ਬੁਲਾ ਕੇ ਉਹ ਸਾਰਾ ਕੁਝ ਇਸ ਰੱਦੋ ਬਦਲ ਨੂੰ ਕਰ ਸਕਦੇ ਨੇ ਜੋ ਮਤਾ ਪਾਇਆ ਗਿਆ ਹੈ। ਬਾਕੀ ਫਿਰ ਵੀ ਅਸੀਂ ਸਾਰਿਆਂ ਵੱਲੋਂ ਤੁਹਾਡੇ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹਰ ਇੱਕ ਸਿੱਖ ਨੂੰ, ਜਿੰਨੇ ਵੀ ਸਿੱਖ ਨੇ ਆਪਣੇ ਕੇਸਾਂ ਦੇ ਆਪਣੇ ਸੀ ਅਤੇ ਪੱਗ ਦੇ ਉੱਤੇ ਸਜਾਈ ਹੈ, ਉਹਨਾਂ ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਸੁਮੱਤ ਬਖਸ਼ੇ ਔਰ ਸਿੱਖੀ ਦੀ ਚੜ੍ਹਦੀ ਕਲਾ ਹੋਵੇ। ਇੰਨਾ ਕਹਿੰਦਾ ਫਤਿਹ ਬੁਲਾਣਾ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਨਿਹੰਗ ਸਿੰਘ ਬਾਬਾ ਬਲਬੀਰ ਨਿਹੰਗ ਸਿੰਘ ਬਾਬਾ ਬਲਬੀਰ ਸਿੰਘ।
ਬਸ, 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 ਬਸ।